ਸਾਰੇ ਹੀ ਆਏ ਹੋਏ ਜਿਨ੍ਹਾਂ ਨੇ ਟਰੈਕਟਰ ਜਿੱਤਿਆ, ਮੋਟਰਸਾਈਕਲ ਜਿੱਤਿਆ ਬਾਈ, ਹਨਾ? ਅਨੇਕਾਂ ਫਰਿੱਜਾਂ, ਜਿਵੇਂ ਬਾਈ ਇਸ ਇਲਾਕੇ ਦਾ ਮੋਰ ਆ ਬਾਈ ਬੱਪੀਆਣੇ ਦਾ।
ਮੋਰ।
ਹਾਂ, 55 ਤੋਂ ਵੱਧ ਮਤਲਬ ਮੋਟਰਸਾਈਕਲ ਜਿੱਤਿਆ, ਛੇ ਟਰੈਕਟਰ ਜਿੱਤੇ।
ਅੱਛਾ।
ਹੋਰ ਵੀ ਮੰਨ ਕੇ ਚੱਲੋ ਵੀ ਇੱਥੇ ਨਾਮੀਆਂ ਫਰਿੱਜ ਕੂਲਰਾਂ ਦਾ ਬਾਈ ਪਤਾ ਨਹੀਂ ਵੀ ਕਿੰਨੇ ਕੁ ਜਿੱਤ ਗਿਆ ਉਹ। ਮੋਰ ਬੱਪੀਆਣਾ ਬਾਈ।
ਮੋਰ ਬੱਪੀਆਣਾ, ਬੱਪੀਆਣਾ ਨਾਲ ਆ ਖਿਆਲੇ ਇੱਥੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਉਹ ਦੇਖ ਸਕਦੇ ਹੋ ਬਾਈ ਦਾ ਨਾਮ ਮੋਰ ਬੱਪੀਆਣੇ ਤੋਂ ਹੈ। ਬਾਈ ਕਹਿੰਦਾ ਵੀ ਕਿੰਨੇ, 55?
55 ਤੋਂ ਪਲੱਸ ਮੋਟਰਸਾਈਕਲ ਜਿੱਤਿਆ ਜੀ।
ਮੋਟਰਸਾਈਕਲ ਜਿੱਤੇ ਕਬੂਤਰਬਾਜ਼ੀ ਦੇ ਵਿੱਚ।
ਕਬੂਤਰਬਾਜ਼ੀ 'ਚ ਦੇਖ ਸਕਦੇ ਹੋ ਵੀ 55 ਪਲੱਸ ਤਾਂ ਮੋਟਰਸਾਈਕਲ ਜਿੱਤ ਚੁੱਕਿਆ ਕੱਲੇ ਕੱਲੇ ਨਾਲ।
ਚਾਰ ਚਾਰ ਮੋਟਰਸਾਈਕਲ ਵੀ ਜਿੱਤੇ।
ਹੈਂ ਜੀ? ਇੱਕ ਦਿਨ ਚ ਬਾਈ ਚਾਰ ਚਾਰ ਮੋਟਰਸਾਈਕਲ ਜਿੱਤੇ ਇੱਕ ਦਿਨ ਚ। ਜਿਵੇਂ ਆਹ ਮੋਟਰਸਾਈਕਲ ਬਾਈ ਕਬੂਤਰ ਛੱਡਿਆ, ਉਰੇ ਵੀ ਜਿੱਤਿਆ।
ਹਾਂ।
ਮੇਰੇ ਪਿੰਡ ਬਾਈ ਛੱਡੇ ਮੋਟਰਸਾਈਕਲ, ਉੱਥੇ ਵੀ ਜਿੱਤਿਆ। ਬਾਈ ਦੇ ਪਿੰਡ ਛੱਡੀ, ਉੱਥੇ ਵੀ। ਇੱਕ ਦਿਨ ਦੇ ਵਿੱਚ ਬਾਈ ਰਿਕਾਰਡ ਆ ਚਾਰ ਚਾਰ ਮੋਟਰਸਾਈਕਲ।
ਇਹੋ ਜਿਹਾ ਕੀ ਕਰਦਾ ਉਹ?
ਬਸ ਬਾਈ ਉਹਦੇ ਕੋਲ ਕੋਈ ਗਿੱਦੜ ਸਿੰਗੀ ਇਹੋ ਜਿਹੀ ਹੈ।
ਅੱਛਾ।
ਲੱਕ ਬੰਦੇ ਦਾ ਬਹੁਤ ਤਕੜਾ ਹੈ ਬਾਈ।
ਠੀਕ ਹੈ, ਕਿੱਥੇ ਮਿਲੂ ਬਾਈ ਉਹ?
ਉਹ ਬਾਈ ਸ਼ਾਮ ਨੂੰ ਆਇਆ ਸੀਗਾ ਬਾਈ।
ਆਊਗਾ ਬਾਈ, ਆਊਗਾ।
ਉਰੇ ਆਊ ਅੱਜ?
ਹਾਂਜੀ, ਹਾਂਜੀ।
ਸ਼ਾਮ ਨੂੰ ਆਊਗਾ ਬਾਈ।
ਤੇ ਛੇ ਸੱਤ ਟਰੈਕਟਰ ਜਿੱਤੇ ਆ ਬਾਈ।
ਅੱਛਾ, ਫਿਰ ਤਾਂ ਬੱਲੇ ਬੱਲੇ ਹੈ।
ਜੌਂਡੀਅਰ ਵੀ ਜਿੱਤਿਆ ਬਾਈ ਤੇ ਫੋਰਡ ਵੀ ਜਿੱਤਿਆ।
ਬਾਈ, ਤੁਸੀਂ ਐਂ ਮੰਨੋ ਵੀ ਕਬੂਤਰਬਾਜ਼ੀ ਦਾ ਅੱਜ ਦੇ ਟਾਈਮ ਦਾ ਕਿੰਗ ਕਹਿ ਸਕਦੇ ਆ ਵੀ ਸਭ ਤੋਂ ਵੱਡਾ ਮੱਲ ਕਹਿੰਦੇ।
ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਇੱਕ ਕਹਾਵਤ ਹੈ, ਇੱਕ ਸ਼ੌਂਕ ਕਬੂਤਰਬਾਜ਼ੀ ਦਾ। ਆਪਾਂ ਨੂੰ ਪਤਾ ਕਬੂਤਰਬਾਜ਼ੀ ਦੇ ਸ਼ੌਂਕ ਦੇ ਵਿੱਚ ਨੌਜਵਾਨ ਕੀ, ਬਜ਼ੁਰਗ ਕੀ ਲੱਗੇ ਹੋਏ ਨੇ। ਅੱਜ 4 ਦਿਨ ਹੋ ਗਏ ਲਗਾਤਾਰ, ਹਜੇ ਅੱਗੇ ਵੀ ਚੱਲਣਾ ਹੈ, ਹਫ਼ਤੇ ਤੇ 10 ਦਿਨਾਂ ਤੇ ਵੀ ਵਗ ਜੇ ਮਨ ਕਰੇ ਗੱਲ। ਦੇਖੋ ਕਿਹੜਾ ਬਾਜੀ ਮਾਰਦਾ ਹੈ। ਬੜੇ ਬੜੇ ਇਨਾਮ ਵੀ ਰੱਖੇ ਹੋਏ ਨੇ, ਗੱਲਬਾਤ ਵੀ ਕਰਾਂਗੇ। ਅੱਜ ਖੜੇ ਸੀ ਪਿੰਡ ਜਵਾਹਰਕੇ ਵਾਲੇ, ਇੱਥੇ ਬਾਈ ਸਿੱਧੂ ਮੂਸੇਵਾਲੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਉਹਨਾਂ ਦਾ ਕਤਲ ਕੀਤਾ ਗਿਆ ਸੀ। ਉਹ ਪਿੰਡ 'ਚ ਖੜਿਆ ਬਾਈ ਦੀ ਦੇਖ ਸਕਦੇ ਹੋ ਵੱਡੀ ਤਸਵੀਰ ਵੀ ਲੱਗੀ ਹੋਈ ਹੈ ਗੇਟ ਕੋਲੇ। ਤੇ ਗਿਣਤੀ ਦੇ ਦਿਨ ਹੀ ਜੱਗ ਉੱਤੇ, ਜਿਉਂਦੇ ਜੱਗ ਤੇ ਅੰਤ ਨੂੰ ਤਰੱਕੀ ਜਿਹਦੀ ਬੈਰੀ ਬਣਦੀ। ਦੇਖ ਸਕਦੇ ਹੋ ਬਾਈ ਦੀਆਂ ਤਸਵੀਰਾਂ, ਅੱਗੇ ਗੱਲਬਾਤ ਵੀ ਕਰਾਉਣੇ ਆ ਵੀ ਕਬੂਤਰਬਾਜ਼ੀ ਦਾ ਸ਼ੌਂਕ ਆਪਾਂ ਨੂੰ ਕਹਦੇ ਇੱਕ ਪੁਰਾਣੇ ਕਿੱਸੇ ਜੁੜੇ ਹੋਏ ਨੇ ਕਬੂਤਰਬਾਜ਼ੀ ਨਾਲ। ਇਸ ਪਿੰਡ 'ਚ ਅੱਜ ਜਵਾਹਰਕੇ ਵਾਲੇ 'ਚ ਲਗਾਤਾਰ ਚੌਥਾ ਦਿਨ ਹੈ, ਕਬੂਤਰ ਲਗਾਤਾਰ 10-10 ਘੰਟੇ ਉਡਾਰੀ ਮਾਰ ਰਹੇ ਨੇ। ਕਬੂਤਰਬਾਜ਼ੀ ਵੀ ਇੱਕ ਜਿਵੇਂ ਕਹਿ ਦਈਏ ਆਪਾਂ ਕਬੱਡੀ ਦੀ ਤਰ੍ਹਾਂ ਇੱਕ। ਦੇਖ ਸਕਦੇ ਹੋ ਦੋਸਤੋ, ਕਬੂਤਰਬਾਜ਼ੀ ਸਾਰਾ ਦਿਨ ਧੁੱਪ ਦੇ ਵਿੱਚ ਖੜਨਾ ਪੈਂਦਾ ਹੈ। ਦੇਖ ਰਹੇ ਨੇ ਬਾਈ, ਆਹ ਦੇਖ ਇੱਧਰ ਵੀ ਚੱਲ ਰਿਹਾ ਹੈ। ਆਲੇ ਦੁਆਲੇ ਪਿੰਡ 'ਚ ਜਿੱਧਰ ਵੀ ਤੁਸੀਂ ਕਹੋਗੇ ਕਬੂਤਰਬਾਜ਼ੀ ਦੀ ਚੱਲ ਰਿਹਾ। ਅੱਜ ਵੱਡਾ ਮੁਕਾਬਲਾ ਹੋ ਰਿਹਾ ਹੈ ਪਿੰਡ ਜਵਾਹਰਕੇ। ਮੋਟਰਸਾਈਕਲ ਇਨਾਮ, ਫਰਿੱਜ, ਕੂਲਰ, ਏਸੀ, ਪਹਿਲਾਂ ਟਰੈਕਟਰਾਂ ਦੇ ਇਨਾਮ ਬਹੁਤ ਹੋਏ ਨੇ। ਇੱਕ ਬਾਈ ਮੋਰ ਬੱਪੀਆਣੇ ਤੋਂ ਕਹਿੰਦਾ 55 ਮੋਟਰਸਾਈਕਲ ਜਿੱਤ ਚੁੱਕਿਆ ਹੈ।
ਜਿੱਦਣ ਦੇ ਅਸੀਂ ਉਰੇ ਆਏ ਹੋਏ ਆ, ਹਾਂ, ਅਸੀਂ ਇੱਥੇ ਹੀ ਬਈ ਪੈਂਦੇ ਆ।
ਠੀਕ ਹੈ।
ਹਾਂ ਬਈ, ਵਧੀਆ ਸੇਵਾ ਪਾਣੀ।
ਤੇ ਉਹ ਬਾਈ ਕਿਹੜਾ ਹੈ, ਉਹਦੇ ਵੀ ਦਰਸ਼ਨ ਕਰਾਓ ਜਿਹੜਾ ਇਹ ਇੰਨੀ ਸੇਵਾ ਕਰ ਰਿਹਾ ਹੈ ਤੇ।
ਬਾਈ ਗੁਰਦੀਪ ਹੈ ਜੀ। ਆ ਬੈਠਾ ਜੀ ਮੁੰਡਾ ਗੁਰਦੀਪ।
ਅੱਛਾ।
ਇਹ ਮੁੰਡਾ ਜੀ ਜਿਹਨੇ ਬਾਜੀ ਕਰੇ ਰੋਟੀ
ਲਿਆ ਮੁੰਜਿਆ।
ਅੱਛਾ, ਇਹ ਬਾਈ ਹੈ। ਠੀਕ ਹੈ, ਕਿਹੜਾ ਪਿੰਡ ਹੈ ਬਾਈ ਦਾ?
ਜਵਾਹਰਕੇ ਆ ਬਈ।
ਜਵਾਹਰਕੇ। ਤੁਸੀਂ ਕਰ ਰਹੇ ਹੋ ਫਿਰ?
ਹਾਂ, ਹਾਂ ਬਈ।
ਸ਼ੌਂਕ ਹੈ ਇਹ?
ਸ਼ੌਂਕ ਹੀ ਆ ਬਈ ਆਪਾਂ ਨੂੰ, ਪਹਿਲਾਂ ਆਪਣੇ ਘਰ ਮੁੱਢ ਤੋਂ ਹੀ ਸ਼ੌਂਕ ਆ।
ਤਿੰਨ ਪੀੜ੍ਹੀਆਂ ਤੋਂ ਸ਼ੌਂਕ ਹੈ ਜੀ।
ਅੱਛਾ, ਤੁਸੀਂ ਵੀ ਉਡਾਇਆ ਹੋਇਆ ਕਬੂਤਰ?
ਨਾ, ਨਾ ਬਈ, ਪਿੰਡ ਵਾਲਾ ਨਹੀਂ ਉਡਾ ਸਕਦਾ।
ਅੱਛਾ, ਪਿੰਡ ਵਾਲਾ ਨਹੀਂ ਉਡਾ ਸਕਦਾ, ਜਿਹੜੇ ਪਿੰਡ 'ਚ ਹੁੰਦੇ ਨੇ ਉਹ ਉਡਾ ਨਹੀਂ ਸਕਦਾ ਕਬੂਤਰ। ਠੀਕ ਹੈ, ਇਹ ਕੀ ਕਾਰਨ ਹੈ?
ਇਹ ਬਸ ਇਤਰਾਜ਼ ਜਿਹਾ
ਬਸ ਬਈ ਇਤਰਾਜ਼ ਕਰਦੇ ਨੇ।
ਇਹਦੇ ਛੇ ਹੀ ਫਿਰਦੇ ਜੀ ਹੁਣ।
6 ਦੇ 6 ਫਿਰ ਰਹੇ ਨੇ। ਲਗਭਗ ਕੈ ਵੱਜ ਗਏ ਹੁਣ? 3:20 ਹੋ ਗਏ। ਸਵੇਰੇ ਕੈ ਵਜੇ ਉਡਾਏ ਸੀ?
ਅੱਜ ਸਵੇਰੇ 7:30 ਵਜੇ ਉੱਡੇ ਜੀ।
ਸਵੇਰੇ 7:30 ਵਜੇ ਕਬੂਤਰ ਉਡਾਏ ਸੀ ਪਿੰਡ ਜਮਾਹਰਕੇ। ਹੁਣ 3:15 ਹੋ ਗਏ, 3:20 ਹੋ ਗਏ, ਲਾ ਲਓ 3:30 ਹੋ ਗਏ। 6 ਦੇ 6 ਕਬੂਤਰ, 77 ਚੋਂ ਚੌਥੇ ਦਿਨ 6 ਕਬੂਤਰ ਰਹਿ ਗਏ। ਆ ਆ ਗਏ ਜੀ, ਆਹ ਦੇਖ ਸਕਦੇ ਹੋ।
ਆਹੀ ਬੱਟਾ ਦੇ ਉੱਠੀ।
ਹੋ ਗਿਆ, ਹੋ ਗਿਆ, ਹੋ ਗਿਆ, ਉੱਤੇ ਆ ਗਏ। ਆਹ ਦੇਖ ਸਕਦੇ ਹੋ ਜੀ, ਆਹ ਉੱਡ ਰਹੇ ਨੇ। ਆਹ ਦੇਖੋ।
ਪਿੰਡੋਂ ਆਏ ਹੋਏ ਆ ਦੋਨੇ ਕਬੂਤਰ ਕਿਤੇ।
ਅੱਛਾ, ਹੋਰ ਪਿੰਡੋਂ ਆਏ ਹੋਏ ਨੇ।
ਆ 10 ਦਿਨ ਹੋ ਗਏ ਇਹਨਾਂ ਨੂੰ।
ਬਾਜੀ ਵਾਲੇ ਤਾਂ ਜੀ ਆਹ ਆ ਗਏ ਪੰਜ ਕਬੂਤਰ।
ਬਾਜੀ ਵਾਲੇ ਤਾਂ ਆ ਗਏ ਪੰਜੇ ਕਬੂਤਰ।
ਆ ਆ ਗਏ ਜੀ ਬਾਜੀ ਵਾਲੇ 6।
ਛੇ ਦੇ ਛੇ।
ਜੀ ਧੁੱਪ ਉੱਪਰ ਸਿੱਧੀ ਹੈ, ਪਰ ਵੀਡੀਓ ਦੇ ਵਿੱਚ ਜ਼ਰੂਰ ਦੇਖਣਾ।
ਹਾਂ, ਉੱਤੇ ਆਉਣਗੇ ਮੈਂ ਤੁਹਾਡੇ ਆ ਗਏ, ਜ਼ੂਮ ਕਰਕੇ ਦਿਖਾ ਦਿਓ।
ਕਿਹੜਾ ਪਿੰਡ ਹੈ?
ਖਿੱਲਣਾ ਜੀ।
ਖਿੱਲਣਾ ਹੈ। ਫਿਰ ਵੀ ਹੋ ਗਏ ਹੋਣੇ 2-3 ਘੰਟੇ ਤਾਂ।
ਹਾਂਜੀ, ਹੋ ਗਏ।
ਦੇਖ ਸਕਦੇ ਹੋ ਵੀ 3 ਘੰਟਿਆਂ ਤੋਂ ਗਰਮੀ 'ਚ ਬੈਠੇ ਨੇ। ਸ਼ੌਂਕ ਹੈ ਕਹਿੰਦੇ, ਕਬੂਤਰ ਸ਼ੌਂਕ ਹੈ ਪੂਰਾ।
ਹਾਂਜੀ, ਪੂਰਾ ਜੀ, ਰੱਖੇ ਹੋਏ ਨੇ ਜੀ।
ਘੁੱਦੂ ਵਾਲਾ ਪਿੰਡ ਆ ਬਾਈ, ਝੁਨੀਰ ਦੇ ਕੋਲ।
ਕੈ ਘੰਟਿਆਂ ਤੋਂ ਬੈਠੇ ਹੋ? ਸਵੇਰ ਦੇ ਬੈਠੇ ਹੋ? ਧੁੱਪ ਨਹੀਂ ਲੱਗਦੀ?
ਨਾ ਨਾ ਬਾਈ।
ਅੱਛਾ, ਸ਼ੌਂਕ ਹੈ।
ਜੀ, ਸ਼ੌਂਕ ਆ।
ਇਹ ਵੀ ਘੁੱਦੂ ਵਾਲੀ ਬਾਈ ਹੈ, ਇਕੱਠੇ ਹੀ ਆਏ ਹੋ। ਆਪਣਾ ਬਾਈ?
ਨੰਗਲ ਪਿੰਡ ਹੈ ਬਈ।
ਨੰਗਲ ਆਹੀ ਲੋ ਵੀ।
ਨੰਗਲ ਹੈ ਜੀ।
ਫਿਰ ਸਵੇਰ ਤੋਂ ਹੀ ਬੈਠੇ ਹੋ?
ਹਾਂਜੀ ਵੀਰੇ।
ਅੱਛਾ, ਸਵੇਰ ਤੋਂ ਸ਼ੌਂਕ ਹੈ।
ਹਾਂ ਹਾਂ, ਸ਼ੌਂਕ ਵੀ ਹੈ, ਛੱਡੇ ਵੀ ਹੈ ਕਬੂਤਰ ਆਪਣੇ।
ਛੱਡੇ ਵੀ ਹੋਏ ਅੱਜ ਇਹ ਚ 6 ਚ।
ਹਾਂ ਜੀ।
ਦੇਖ ਸਕਦੇ ਹੋ ਨੰਗਲ ਪਿੰਡ ਮਸ਼ਹੂਰ ਵੱਡਾ ਵੱਡਾ ਪਿੰਡ ਹੈ ਜੀ ਪੰਜਾਬ ਦਾ, ਬਹੁਤ ਪੁਰਾਣਾ ਪਿੰਡ ਵੀ ਹੈ, 1100 ਸਾਲ ਪੁਰਾਣਾ।
ਹਾਂਜੀ ਹਾਂਜੀ।
ਤੁਹਾਡਾ ਵੀ?
ਕਬੂਤਰਾਂ ਦਾ ਵੀ ਸ਼ੌਂਕ ਆ ਬਈ ਨਾਲ ਨਾਲ।
ਆਪਣਾ ਕਿਹੜਾ ਪਿੰਡ ਹੈ?
ਮੇਰਾ ਨੰਗਲ ਪਿੰਡ ਹੀ ਹੈ।
ਅੱਛਾ, ਨੰਗਲ ਹੀ ਹੈ। ਹਾਂਜੀ ਬਾਈ ਜੀ।
ਆਪਣਾ ਪਿੰਡ ਮਾਖਾ ਹੈ ਵੀਰੇ।
ਮਾਖਾ।
ਹਾਂਜੀ।
ਫਿਰ ਤੁਸੀਂ ਵੀ ਕਬੂਤਰਬਾਜੀ ਦਾ ਸ਼ੌਂਕ ਹੈ?
ਪੂਰਾ ਜੀ, ਫੁੱਲ। ਆਪਾਂ ਨੂੰ ਵੀ ਬਚਪਨ ਤੋਂ ਸ਼ੌਂਕ ਹੈ ਬਾਈ, ਰੱਖੇ ਵੀ ਹੋਏ ਆ ਘਰੇ।
ਤੇ ਤੁਹਾਨੂੰ ਕਹਿੰਦੇ ਜ਼ਿੰਮੇਵਾਰੀ ਵੀ ਦਿੱਤੀ ਹੋਈ ਹੈ ਕੋਈ ਉਰੇ?
ਹਾਂਜੀ, ਆਪਾਂ ਕਾਪੀ ਤੇ ਹੁੰਨੇ ਆ ਬਈ ਹਨਾ, ਜਿਵੇਂ ਕਬੂਤਰਾਂ ਦੀ ਦੇਖ ਰੇਖ ਕਰਨੀ ਹੈ ਨਾ ਵੀ ਕਿਹਦਾ ਬਹਿ ਗਿਆ, ਕਿਹਦਾ ਪਿੰਡ ਛੱਡ ਗਿਆ।
ਠੀਕ ਹੈ।
ਹਾਂ ਬਈ।
ਫਿਰ ਗਰਮੀ ਨਹੀਂ ਲੱਗਦੀ?
ਗਰਮੀ ਤਾਂ ਬਈ ਨਹੀਂ ਲੱਗਦੀ ਨਹੀਂ।
ਪਰ ਤੇਰੇ ਵਾਸਤੇ ਤਾਂ ਜ਼ਰੂਰੀ ਵੀ ਹੈ।
ਜ਼ਰੂਰੀ, ਵਿਆਹ ਜਿੰਨਾ ਚਾਅ ਚੜਦਾ ਬਈ ਜਦੋਂ ਕਾਪੀ ਤੇ ਜਾਂਦੇ ਆ।
ਠੀਕ ਹੈ, ਬਿਲਕੁਲ। ਹਾਂਜੀ ਬਾਈ ਜੀ।
ਆਪਣਾ ਪਿੰਡ ਰੱਲੀ ਹੈ ਜੀ।
ਰੱਲੀ।
ਹਾਂਜੀ।
ਸ਼ੌਂਕ ਹੈ ਦੇਖਣ ਦਾ ਕਿ ਉਡਾਇਆ ਹੋਇਆ ਹੈ?
ਅੱਜ ਤਾਂ ਇੰਡਾ ਡੋਗਨੇ ਵੀ ਹੈ ਜੀ, ਸ਼ੌਂਕ ਵੀ ਹੈ ਜੀ।
ਸ਼ੌਂਕ ਹੈ ਪੂਰਾ।
ਇਹਨਾਂ ਦੀ ਲਿਹਾਜ਼
ਦੂਜਾ ਨਾਮ ਗੁਰਦੀਪ ਨਾਲ ਲਿਹਾਜ਼ ਹੈ ਸਾਡੀ।
ਠੀਕ ਹੈ।
ਦੂਜਾ ਤੀਜਾ ਨਾਮ ਅਸੀਂ ਦਿੱਤਾ ਜੀ।
ਅੱਛਾ, ਇਨਾਮ ਤੁਸੀਂ ਦੇਣਾ ਹੈ?
ਹਾਂ, ਰੱਲੀ ਤੋਂ।
ਫਰਿੱਜ ਕੂਲਰ ਵੰਡਣੇ ਨੇ ਜਿਹੜੇ।
ਇਹਨਾਂ ਨੇ ਦੇਣੇ।
ਰੱਲੀ ਤੋਂ ਨਿਹਾਲ ਤੇ ਗੱਗੀ ਇੱਕ ਮੈਂ, ਮੇਰਾ ਨਾਮ ਸੰਦੀਪ ਹੈ।
ਸੰਦੀਪ।
ਹਾਂ, ਇਹ ਤਿੰਨਾਂ ਭਰਾਵਾਂ ਨੇ ਉਹ ਦੇਣਾ ਜੀ ਦੋਨੇ ਇਨਾਮ। ਪਹਿਲਾ ਇਨਾਮ ਗੁਰਦੀਪ ਹੋਰਾਂ ਨੇ ਆਜ਼ਾਦੀ ਗਰੁੱਪ ਨੇ ਦੇਣਾ ਜੀ ਮੋਟਰਸਾਈਕਲ।
ਅੱਛਾ।
ਜਿਹੜਾ ਪਹਿਲਾ ਇਨਾਮ ਆ ਬਈ ਉਹ ਗੁਰਦੀਪ ਦੇ ਆਜ਼ਾਦੀ ਗਰੁੱਪ ਆ ਮਾਨਸਾ।
ਹਾਂ।
ਇਹ ਇਹਨਾਂ ਨੇ ਦੇਣਾ ਬਈ। ਦੂਜਾ ਇਨਾਮ ਜਿਹੜਾ ਦੇਣਾ, ਦੂਜਾ ਤੀਜਾ ਇਹ ਭਰਾ ਨੇ ਰੱਲੀ ਵਾਲੇ, ਇੱਕ ਨਿਹਾਲ ਆ, ਇੱਕ ਗੁਰਦੀਪ ਆ, ਗੱਗੀ ਆ।
ਗੱਗੀ ਇੱਕ।
ਗੱਗੀ, ਨਿਹਾਲ।
ਮੇਰਾ ਨਾਮ ਸੰਦੀਪ।
ਸੰਦੀਪ ਰੱਲੀ।
ਰੱਲੀ।
ਤੁਸੀਂ ਦੇ ਰਹੇ ਹੋ ਇਨਾਮ?
ਹਾਂ, ਤਿੰਨੇ।
ਖੁਸ਼ੀ ਵੱਜੀ?
ਖੁਸ਼ੀ ਵਜੋਂ।
ਦੇਖ ਸਕਦੇ ਹੋ ਵੀ ਕਬੂਤਰਬਾਜੀ ਵਾਲਿਆਂ ਨੂੰ ਜੋ ਇਨਾਮ ਨੇ ਇਹ ਬਾਈ ਦੇ ਰਹੇ ਨੇ ਰੱਲੀ ਤੋਂ।